Moga police ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਸ੍ਰੀ ਅਜੇ ਗਾਂਧੀ IPS SSP Moga ਅਤੇ ਰਮਨਦੀਪ ਸਿੰਘ PPS ਉਪ ਕਪਤਾਨ ਪੁਲਿਸ ਧਰਮਕੋਟ ਅਤੇ ਇੰਸਪੈਕਟਰ ਅਰਸ਼ਪ੍ਰੀਤ ਕੌਰ ਗਰੇਵਾਲ ਮੁੱਖ ਅਫਸਰ thana Kot Ise Khan ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ASI Baljit Kaur ਨੇ ਆਪਣੇ ਸਾਥੀਆਂ ਸਮੇਤ ਇੱਕ ਨਸ਼ਾ ਤਸਕਰ ਨੂੰ 2 ਕਿਲੋ ਅਫੀਮ ਸਮੇਤ ਇੱਕ ਸਕਾਰਪੀਓ ਗੱਡੀ ਸਮੇਤ ਗ੍ਰਿਫਤਾਰ ਕਰ ਲਿਆ। ਇਸ ਬਾਰੇ ਪੂਰੀ ਜਾਣਕਾਰੀ ਦਿੰਦੇ ਹੋਏ DSP Dharamkot ਨੇ ਕੀ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਮਾਨਯੋਗ DGP ਸਾਹਿਬ ਦੀਆਂ ਹਦਾਇਤਾਂ ਅਤੇ SSP Moga Shri Ajay Gandhi IPS sir ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਟੀਮ ਨੇ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ SHO Arshpreet madam ਨੇ ਔਰ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ। ਜਦੋਂ ਕੱਲ੍ਹ ਸਾਡੀ ਟੀਮ ਪੁਲਿਸ ਪਾਰਟੀ ਰਾਤ ਗਸ਼ਤ ਕਰ ਰਹੀ ਸੀ ਅਤੇ ਇੱਕ ਨੌਜਵਾਨ ਸਾਈਡ 'ਤੇ ਖੜ੍ਹਾ ਸੀ। ਜਦੋਂ ਉਹਨੂੰ ਰੋਕਿਆ ਗਿਆ ਸਾਈਡ 'ਤੇ, ਉਹ ਭੱਜ ਕੇ ਗੱਡੀ 'ਚ ਬੈਠ ਕੇ ਉਹਨੇ ਅੱਗੇ ਗੱਡੀ ਭਜਾ ਲਈ ਅਤੇ ਕਾਲੇ ਰੰਗ ਦਾ ਲਿਫਾਫਾ ਸਾਈਡ 'ਤੇ ਸੁੱਟ ਦਿੱਤਾ। ਜਦੋਂ ਉਹਨੂੰ ਰਾਊਂਡ ਅਪ ਕੀਤਾ ਗਿਆ ਅਤੇ ਉਹਦਾ ਨਾਮ ਨੂੰ ਪੁੱਛਿਆ ਗਿਆ ਉਹਨੂੰ, ਅਤੇ ਉਹਨੇ ਆਪਣਾ ਨਾਮ ਅਮਰਜੀਤ ਸਿੰਘ ਸੋਨੂੰ ਪੁੱਤਰ ਹਰਭਜਨ ਸਿੰਘ ਵਾਸੀ ਦਾਤੇਵਾਲਾ ਰੋਡ Kot Ise Khan ਦੱਸਿਆ। ਜਦੋਂ ਕਾਲਾ ਲਿਫਾਫਾ ਪੁਲਿਸ ਪਾਰਟੀ ਨੇ ਚੈੱਕ ਕੀਤਾ, ਉਹਦੇ ਵਿੱਚੋਂ 2 ਕਿਲੋ ਅਫੀਮ ਬਰਾਮਦ ਹੋਈ ਸਾਨੂੰ ਅਤੇ ਉਹਦੇ ਵਿੱਚ ਅਸੀਂ FIR number 131/24 ਅਧੀਨ ਧਾਰਾ 18 61 85 ਦਰਜ ਕਰਕੇ ਇਸ ਨੂੰ ਗ੍ਰਿਫਤਾਰ ਕੀਤਾ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਪਹਿਲਾਂ ਇਸ 'ਤੇ ਕੋਈ ਮਾਮਲਾ ਦਰਜ ਨਹੀਂ ਆ ਅਤੇ ਅੱਗੇ ਅਸੀਂ ਜੋ ਵੀ ਇਹ ਕਿੱਥੋਂ ਲੈ ਕੇ ਆਉਂਦਾ, ਕੀ ਕਰਦਾ ਸੀ, ਕਿੰਨੇ ਦੀ ਲਿਆਉਂਦਾ ਸੀ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਨਾਕਾਬੰਦੀ ਦੌਰਾਨ ਜਾਂ ਮੁਖਬਰ ਖਾਸ ਦੀ ਇਤਲਾਹ ਤੇ ਕਿਵੇਂ ਇਹਦੀ ਗ੍ਰਿਫਤਾਰੀ ਹੋਈ ਹੈ ਜੀ?
ਨਹੀਂ, ਦੇਖੋ, ਜਿਵੇਂ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ, ਇਲੈਕਸ਼ਨ ਦੇ ਟਾਈਮ ਸਾਡੀਆਂ ਟੀਮਾਂ ਅਸੀਂ ਬਣਾਈਆਂ ਹੋਈਆਂ, ਉਹ ਗਸ਼ਤ ਕਰਦੀਆਂ ਰਹਿੰਦੀਆਂ ਨੇ। ਜਦੋਂ ਰਾਤ ਦੌਰਾਨੇ ਗਸ਼ਤ ਹੀ ਇਹਨੂੰ ਜਦੋਂ ਚੈੱਕ ਕੀਤਾ ਗਿਆ ਤੇ ਉਦੋਂ ਹੀ ਸਾਨੂੰ ਇਹ ਸਫਲਤਾ ਮਿਲੀ।
ਸਰ, ਇਹ ਪਿੱਛਾ ਕੀਤਾ ਗਿਆ ਇਸ ਦਾ, ਛੱਡ ਕੇ ਭੱਜ ਚੱਲਿਆ ਸੀਗਾ, ਇਹ ਕਿਵੇਂ ਸੀ?
ਹਾਂਜੀ, ਇਹਨੂੰ ਜਦੋਂ ਇਹਨੂੰ ਪੁੱਛਿਆ ਗਿਆ ਤੇ ਇਹ ਗੱਡੀ ਸਟਾਰਟ ਕਰਕੇ ਭਜਾ ਰਿਹਾ ਸੀ ਤੇ ਮੌਕੇ 'ਤੇ ਇਹਨੂੰ ਰਾਊਂਡ ਅਪ ਕਰਕੇ ਤੇ ਜਦੋਂ ਚੈੱਕ ਕੀਤਾ ਗਿਆ, ਪੁੱਛਿਆ ਗਿਆ, ਤਾਂ ਉਦੋਂ ਸਾਨੂੰ 2 ਕਿਲੋ ਅਫੀਮ ਬਰਾਮਦ ਹੋਈ।
ਸਰ, ਹੋਰ ਕੀ ਕੀ ਰਿਕਵਰੀ ਹੈ ਨਾਲ ਇਸ ਦੀ ਅਫੀਮ ਦੇ ਨਾਲ ਨਾਲ?
ਨਹੀਂ, ਇੱਕ ਸਾਨੂੰ ਗੱਡੀ ਮਿਲੀ ਆ ਸਕਾਰਪੀਓ ਹਰਿਆਣਾ ਨੰਬਰ, ਉਹਦਾ ਗੱਡੀ ਦਾ ਨੰਬਰ ਹੈਗਾ HR 06 AC 8266।
ਉਹ ਵੀ ਸਰ ਇਹਦੀ ਹੈ ਜੀ ਕਿ ਅਜੇ ਤਫਤੀਸ਼ ਚੱਲ ਰਹੀ ਹੈ?
ਉਹ ਹਾਲੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ ਤੁਹਾਡੇ ਧਿਆਨ ਵਿੱਚ ਲਿਆਂਦੇ ਜਾਣਗੇ।
ਸਰ, ਅਦਾਲਤ ਪੇਸ਼ ਕਰਕੇ ਰਿਮਾਂਡ ਲਿਆ ਸਰ?
ਅੱਜ ਅਸੀਂ ਇਹਨੂੰ ਪੇਸ਼ ਕਰਕੇ ਅੱਜ ਦਾ ਰਿਮਾਂਡ ਲਾਂਗੇ, ਅੱਗੇ ਫਿਰ ਪੁੱਛ ਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ।